ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਬਈ ਸੌਣ ਦਾ ਸਾਡੇ ਤਾਂ ਪਹਿਲੀ ਬਾਰਿਸ਼ ਹੈ ਜੀ। ਆਉਂਦਾ ਭੱਜਿਆ, ਦੇਖੋ ਹੁਣੇ ਹੋਈ ਆ, ਪਰ ਮਾੜੀ ਮਾੜੀ ਆ ਕਿਣ ਮਿਣ ਜੀ। ਦੇਖੋ ਇੰਨਾ ਨਹੀਂ ਜ਼ਿਆਦਾ, ਪਰ ਸ਼ੁਰੂਆਤ ਹੋ ਗਈ ਸੌਣ ਦੀ ਪਹਿਲੀ ਬਾਰਿਸ਼ ਦੀ। ਮੌਸਮ ਠੰਡਾ ਹੋ ਗਿਆ, ਸਿੱਧਾ ਹਿਸਾਬ। ਬੂਟਿਆਂ ਨੂੰ ਵਧੀਆ ਪਾਣੀ ਲੱਗੂਗਾ। ਮੇਰੇ ਬੂਟੇ ਵੀ ਕੁਮਲਾਏ ਪਏ ਸੀ। ਇੱਧਰ ਆ ਜਾ, ਗਰਮੀ ਆ ਪੁੱਤ। ਜਿੰਮੂ ਕਹਿ ਆ ਜਾ, ਚਾਹ ਪੀਣੀ ਆ? ਜਿੰਮੂ ਚਾਹ ਪੀਣੀ ਆ? ਚਾਹ ਬਣਾਉਂਦੇ ਆ। ਪੈ ਗਈ ਸੀ, ਮੈਂ ਤਾਂ ਇੱਕਦਮ ਗਿੱਲਾ ਜਿਹਾ ਦੇਖਿਆ ਤੇ ਫਿਰ ਮੈਂ ਭੱਜ ਕੇ ਉੱਠੀ ਹਾਂ ਵੀ ਬਾਰਿਸ਼। ਲਓ ਦੇਖੋ, ਥੋੜ੍ਹੀ ਥੋੜ੍ਹੀ ਸਾਈਡਾਂ ਜਿਹੀਆਂ ਦੇ, ਵਿਚਾਲੇ ਤਾਂ ਸਾਰਾ ਸੁੱਕਾ ਪਿਆ। ਤੇ ਤਾਜ਼ੇ ਬੂਟੇ ਮੇਰੇ ਤਾਂ ਜਮਾਂ ਹੀ ਹੋ ਗਏ ਆ ਕੁਮਲਾ ਕੇ, ਗਰਮੀ ਬਹੁਤ ਜ਼ਿਆਦਾ ਪੈ ਗਈ। ਜਿਵੇਂ ਇੱਧਰ ਆ, ਜਹਾਜ਼ ਜਾ ਰਿਹਾ ਕਿਤੇ, ਬੱਦਲਾਂ ਦੇ ਵਿੱਚ ਦਿਸ ਨਹੀਂ ਰਿਹਾ, ਆਵਾਜ਼ ਆ ਰਹੀ ਹੈ। ਆਹ ਨਾ ਰੁਮਲਾ ਟਾਹਣੀਆਂ ਤੋੜ ਜਾਂਦੀ, ਇਹਨੂੰ ਪਤਾ ਨਹੀਂ ਲੱਗਦਾ, ਲੰਘਦੀ ਨੂੰ ਕੁਛ ਨਾ ਕੁਛ ਮਾਰਦੀ ਹੈ। ਐ ਨਹੀਂ ਨਾ ਲੋਕਾਂ ਦਾ ਪਿਆਰ ਦਰਖਤ ਨਾ। ਆਹ ਦੇਖੋ, ਰਾਹ ਵੀ ਥੋੜ੍ਹਾ ਥੋੜ੍ਹਾ ਜਿਹਾ ਗਿੱਲਾ, ਸਾਈਡਾਂ ਜਿਹੀਆਂ ਤੋਂ ਬਾਹਲਾ ਨਹੀਂ। ਇੱਧਰ ਆ, ਕੀ ਕਰਦਾ? ਬਾਰਿਸ਼ ਨਾ ਕਿਤੇ ਬੱਦਲ ਗੱਜੀ ਜਾਂਦਾ, ਇਸ ਤਾਂ ਮਾੜਾ ਮਾੜਾ ਕਿਵੇਂ ਪਤਾ ਨਹੀਂ ਕਿਵੇਂ ਕਿਣ ਮਿਣ ਕਰ ਗਿਆ, ਤੇ ਕਿਤੇ ਨਾ ਜਿੰਮਾ ਉਹ ਫਿਰਦਾ, ਕਿਤੇ ਨਾ ਬੱਦਲ ਗਰਜੀ ਜਾਂਦਾ, ਕਿਤੇ ਬਾਰਿਸ਼ ਹੋ ਰਹੀ ਆ। ਮੈਨੂੰ ਲੱਗਦਾ ਜਾਂ ਤਾਂ ਬਠਿੰਡੇ ਨਾ ਹੋਵੇ, ਬਠਿੰਡੇ ਉੱਧਰ ਜੇ ਗੱਜਦਾ, ਬਠਿੰਡੇ ਵਗੈਰਾ ਹੀ ਹੋਊਗੀ ਜਾਂ ਇੱਥੇ ਆਸੇ ਪਾਸੇ ਹੋਊਗੀ ਨੇੜਾ ਵੀ ਕਿ ਹਾਲੇ ਪੈ ਰਹੀ ਆ। ਵਿੱਚ ਨਾ ਬੈਠੀ। ਪਾਣੀ ਪੀਣਾ? ਕੀ ਲੈਣਾ? ਭੁੱਖ ਲੱਗੀ ਆ? ਹੈਂ, ਚੱਲਦੇ ਮੈਂ ਕੀ ਦੇਣਾ, ਕੀ ਖਾਣਾ? ਚਲੋ। ਆ ਬੇਟੇ ਦਾ ਸਮਾਨ ਹੈ, ਇਹ ਹਜੇ ਸਾਂਭਣਾ, ਅੱਧਾ ਕੁ ਸਾਂਭ ਲਿਆ। ਸਰਦੀਆਂ ਵਾਲੇ ਕੱਪੜੇ ਨਾ ਪਹਿਲਾਂ ਤਾਂ ਰੱਖ ਕੇ ਨਹੀਂ ਜਾਂਦਾ ਜਦੋਂ ਆਪਦੇ ਸਾਂਭੀ ਤੇ, ਹੁਣ ਲਿਆਇਆ ਚੱਕ ਕੇ, ਹੁਣ ਜਦੋਂ ਆਇਆ ਤੇ ਹੁਣ ਸਾਂਭਦੇ ਆ ਗਰਮੀ ਦੇ ਵਿੱਚ। ਕੁਛ ਤਾਂ ਬਹੁਤ ਸਰਦੀਆਂ ਵਾਲੇ ਸਾਂਭਤੇ, ਕੁਛ ਕਿੰਨੇ ਕੁ ਰੱਖਦੇ ਆ ਇਹਨਾਂ ਨੂੰ। ਉਹ ਤਾਂ ਵੈਸੇ ਐਂ ਬਰੀਫ ਕੇਸ ਰੱਖ ਦੇਣੇ ਆ ਬਣੇ ਬਣਾਏ ਸਾਂਭ ਕੇ। ਮਾਇਆ ਘੁੰਮਣ। ਆ ਦੇਖੋ, ਮੌਸਮ ਥੋੜ੍ਹਾ ਥੋੜ੍ਹਾ ਛੜਾਕਾ ਜਿਹਾ ਮੀਂਹ ਪਾ ਗਿਆ।
ਪਹਾੜੀ ਕਿੱਕਰਾਂ ਆ ਫਿਰਦਾ। ਆ ਜਾ ਉਰੇ ਆ ਜਾ, ਭੱਜ ਭੱਜ ਭੱਜ। ਆਹ ਹਵਾ ਇੱਥੇ ਆਉਣ ਲੱਗੀ ਹੈ, ਕ੍ਰੋਸਿੰਗ ਹੈ ਨਾ ਇੱਥੇ ਸੁਹੰਜਣਾ। ਉੱਥੇ ਨਾ ਗਾਈਆਂ ਫਿਰਦੀਆਂ ਹੁਣ ਉਹਨਾਂ ਤੋਂ। ਆਏ ਕੀੜੇ ਲੜਦੇ, ਉਰੇ ਆ ਜਾ, ਉਰੇ ਆ ਜਾ, ਇੱਧਰ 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 ਇੱਧਰ। ਲੱਕ ਕਿਉਂ ਕਰ, ਚੱਲ ਚੱਲ ਚੱਲ। ਇਹ ਕੰਮ ਕਰਦਾ, ਉਹਨੂੰ ਛੇੜਦਾ ਨੂਰੀ ਨੂੰ। ਚੱਲ ਚੱਲ। ਲੈ ਜਿਮੂ ਆ ਗਿਆ ਘੁੰਮੀ ਕਰਕੇ, ਬਹੁਤ ਜ਼ਿਆਦਾ ਗੁੰਮ ਹੋਇਆ ਪਿਆ। ਹੈਂ, ਉਹ ਦੁੱਧ ਪੀਣ ਨੂੰ ਆਉਂਦੀ ਹੈ। ਹਾਂ ਆ ਜਾ, ਇੱਥੇ ਖੜ ਜਾ ਅੰਦਰ। ਫਿਰ ਇਹ ਨਾ ਦੋਨੇ ਉਹ ਪੰਗੇ ਲੈਂਦੀਆਂ। ਲੈ ਚੱਲ। ਲੈ ਵੀ ਜਿਮੂ ਤਾਂ ਪੈ ਗਿਆ ਸੂਤ ਹੋ ਕੇ। ਹਾਏ ਉੱਧਰ ਮਾੜੀ ਜਿਹੀ ਹਵਾ ਲੱਗਦੀ ਆ, ਇੱਧਰ ਤਾਂ ਕਿਤੇ ਨਹੀਂ ਲੱਗਦੀ। ਪਾਸੇ ਜਿਮੂ, ਚੱਲ ਪਾਣੀ ਪੀ ਲੈ, ਪਾਣੀ ਪੀਣਾ। ਲੋ ਵੀ ਜਿੰਮਿਆ ਹੁਣ ਇੱਥੇ ਡਿੱਗ ਪਿਆ। ਕਰਾਇਆ ਇੱਕ ਆਹ ਤੇ ਇੱਕ ਆਹ, ਦੋ ਕਰਾਇਆ। ਲੈ ਵੀ ਜਿੰਮਾ ਪੀਊਗਾ ਪਾਣੀ, ਮੈਂ ਵੀ ਪੀਂਦੀ ਹਾਂ ਤੇ ਫਿਰ ਮੈਂ ਕਰਦੀ ਹਾਂ ਪਾਠ। ਦੇਖੋ ਤਾਂ ਮੌਸਮ ਠੀਕ ਆ, ਪਰ ਗਰਮੀ ਹਜੇ ਬਹੁਤ ਜ਼ਿਆਦਾ। ਬਠਿੰਡੇ ਕਹਿੰਦੇ ਵੀ ਮੌ ਮੀਂਹ ਬਹੁਤ ਪਿਆ, ਪਰ ਇੱਥੇ ਤਾਂ ਛਿੜਕਾ ਜਿਹਾ ਕਰਕੇ। ਰਾਤ ਨੂੰ ਭਲਾ ਪਾ ਦੇਵੇ, ਰਾਤ ਨੂੰ ਲਾਈਟ ਬੰਦ ਕਰੂਗਾ ਜੇ ਰਾਤ ਨੂੰ ਪਾਇਆ ਤਾਂ। ਦਿਨ ਤਾਂ ਬੰਦਾ ਤੁਰ ਫਿਰ ਕੇ ਕੱਢ ਲੈਂਦਾ, ਰਾਤ ਨੂੰ ਪੈਣਾ ਹੁੰਦਾ ਪੱਖੇ ਥੱਲੇ, ਲਾਈਟ ਤੋਂ ਬਿਨਾਂ ਬਹੁਤ ਔਖਾ ਹੋ ਜਾਂਦਾ। ਚੁੰਨੀ ਇੰਨੀ ਸੋਹਣੀ ਸੀ, ਉਹਨੂੰ ਕਹਿਣਾ ਲੈ ਜਾ, ਉਹ ਲੈ ਲੈਂਦੀਆਂ ਹੁਰਮਲਾ ਨੂੰ। ਇਹ ਲੋਕ ਲੈ ਲੈਂਦੇ ਆ ਬਿਹਾਰ ਦੇ ਹੋਏ। ਆਪਾਂ ਜਿਹੜੇ ਸਰਦਾਰ ਉਹ ਨਹੀਂ, ਇਹ ਉਮਰ ਦੇ ਹਿਸਾਬ ਨਾਲ ਲੈਂਦੇ। ਉਹ ਮੇਰੀ ਕੁ ਉਮਰ ਦੀ ਹੈ ਤਾਂ, ਪਰ ਉਹ ਮੈਂ ਕਿਹਾ ਲੈ ਜਾ, ਉਹ ਲੈ ਲੈਂਦੀ ਰੰਗ ਬਰੰਗੀ ਦੀ। ਪਹਿਲਾਂ ਛੋਟੀ ਉਮਰ ਦੀ ਸੋ ਰੀਸ ਜਿਹੀ ਨਾਲ ਲੈ ਲਈ ਅਤੇ ਹੁਣ ਉਹ ਲੈਣ ਨੂੰ ਜੀਅ ਨਹੀਂ ਕਰਦਾ, ਤਾਂ ਉੱਦਾਂ ਰੰਗੀ ਆ। ਜਿੰਮੂ ਦੇਖ ਲਓ ਪਿਆ ਕਿਵੇਂ ਪਿਆ। ਜਿੰਮੂ ਦਾ ਵੀ ਟਾਈਮ ਪਾਸ ਔਖਾ ਹੀ ਹੁੰਦਾ ਵਿਚਾਰਾ, ਸਾਰਾ ਦਿਨ ਪਿਆ ਰਹਿੰਦਾ ਅਤੇ ਬਾਹਰਲੇ ਵਿਚਾਰੇ ਨੂੰ ਔਖੇ। ਜਿੰਮੂ ਕੀ ਖਾਣਾ ਓਏ ਜਿੰਮਿਆ? ਚੀਜ਼ੀ ਖਾਣੀ ਆ?
ਓ ਜੀ, ਚੀਜ਼ੀ ਖਾਣੀ ਆ? ਗੁੱਗੂ ਓਏ, ਓਏ ਗੁੱਗੂ, ਗੁੱਗੂ ਨਹੀਂ ਹੁਣ ਝਾਕਦਾ। ਉਹ ਕਾਹ ਕੇ ਪਿਆ, ਕਾਹ ਕੇ ਪਿਆ? ਤੈਨੂੰ ਬਾਜਾ ਦੀ ਜਾਂਦੀ ਸੀ ਮੈਂ, ਤੂੰ ਗੱਲ ਨਹੀਂ ਸੁਣਦਾ। ਹਾਂ, ਹੁਣ ਬੂਟਾ ਨਾ ਤਾਂ ਪਾਣੀ ਦੇ ਸਕਦੇ ਨਾ ਛੱਡ ਸਕਦੇ ਹਾਂ। ਹੁਣ ਸਵੇਰੇ ਦਿੱਤਾ ਸੀ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ ਦੱਬ ਕੇ।